ਕਰਦਾ। ਸੋ ਇਸ ਵੇਲੇ ਦੀ ਇੱਕ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮਾਨ ਮੁੜ ਤੋਂ Harjinder Singh Dhami ਸੰਭਾਲ ਸਕਦੇ ਨੇ। ਉਹਨਾਂ ਨੂੰ ਮਨਾਉਣ ਦੇ ਲਈ Sukhbir Singh Badal ਖੁਦ ਉਹਨਾਂ ਦੀ ਰਿਹਾਇਸ਼ ਵਿਖੇ ਪਹੁੰਚੇ ਹੈਗੇ ਨੇ। ਬੰਦ ਕਮਰਾ ਮੀਟਿੰਗ ਕੀਤੀ ਜਾ ਰਹੀ ਹੈ ਤੇ Harjinder Singh Dhami ਨੂੰ ਮਨਾਉਣ ਦੇ ਲਈ ਹਰ ਜਿਹੜਾ ਕੀ ਹੈ ਤਰੀਕਾ ਅਪਣਾਇਆ ਜਾ ਰਿਹਾ ਹੈਗਾ ਆ। ਇਸ ਤੋਂ ਪਹਿਲਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੱਲ੍ਹ ਜਿਹੜਾ ਕੀ ਹੈ SGPC ਅੰਤਰਿਮ ਕਮੇਟੀ ਦੀ ਜਿਹੜੀ ਹੈ ਬਕਾਇਦਾ ਮੀਟਿੰਗ ਸੱਦੀ ਜਾਂਦੀ ਹੈ, ਜਿਸ ਦੇ ਵਿੱਚ ਐਡਵੋਕੇਟ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਜਾਂਦਾ ਤੇ ਅੱਜ Hoshiarpur ਵਿਖੇ ਸਥਿਤ ਐਡਵੋਕੇਟ Harjinder Singh Dhami ਦੀ ਰਿਹਾਇਸ਼ ਦੇ ਉੱਪਰ Sukhbir Singh Badal ਪਹੁੰਚਦੇ ਨੇ। ਐਕਸਕਲੂਸਿਵ ਤਸਵੀਰਾਂ Hamdard T V ਦੇ ਉੱਪਰ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਕੇਸਰੀ ਪਰਨਾ ਬੰਨੇ ਹੋਏ Sukhbir Singh Badal ਜਿਹੜਾ ਹੈ Harjinder Singh Dhami ਦੇ ਘਰ ਪਹੁੰਚੇ ਹੈਗੇ ਨੇ ਅਤੇ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਹੈਗੇ ਨੇ ਤੇ ਉਮੀਦ ਹੈ ਕਿ ਜਲਦ ਹੀ Harjinder Singh Dhami ਜਿਹੜਾ ਕਿ ਇਹ ਫੈਸਲਾ ਕਰ ਸਕਦੇ ਨੇ ਕਿ ਉਹ ਆਪਣਾ ਅਸਤੀਫਾ ਵਾਪਸ ਲੈ ਰਹੇ ਨੇ ਅਤੇ ਮੁੜ ਤੋਂ SGPC ਦੀ ਕਮਾਨ ਉਹ ਸੰਭਾਲ ਰਹੇ ਨੇ। ਇੱਥੇ ਇਹ ਵੀ ਕਾਬਿਲ ਜ਼ਿਕਰ ਹੈ ਕਿ ਇਹ ਚੌਥੀ ਤੋਂ ਪੰਜਵੀਂ ਮੁਲਾਕਾਤ ਹੈਗੀ ਹੈ Harjinder Singh Dhami ਨੂੰ ਮਨਾਉਣ ਦੇ ਲਈ। ਇਸ ਤੋਂ ਪਹਿਲਾਂ ਵੀ ਜਿਹੜੇ ਕਿ ਤਮਾਮ ਵੱਡੇ ਜਿਹੜੇ ਕਿ ਅਕਾਲੀ ਲੀਡਰ ਹੈਗੇ ਨੇ ਉਹ Harjinder Singh Dhami ਦੇ ਨਾਲ ਮੁਲਾਕਾਤ ਕਰ ਚੁੱਕੇ ਨੇ ਤੇ ਕੱਲ੍ਹ ਜਿਹੜਾ ਕਿ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ ਜਿਹੜਾ ਕਿ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਅਤੇ Harjinder Singh Dhami ਦਾ ਰੁਖ ਵੀ ਥੋੜ੍ਹਾ ਬਹੁਤਾ ਜਿਹੜਾ ਕਿ ਨਰਮ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੇ ਇੱਕ ਦਿਨ ਦਾ ਵਕਤ ਮੰਗਿਆ ਸੀ ਕਿ ਮੈਨੂੰ ਇੱਕ ਦਿਨ ਦਾ ਸਮਾਂ ਦਿਓ, ਮੈਂ ਸੋਚ ਵਿਚਾਰ ਕੇ ਜਿਹੜਾ ਕੀ ਹੈ ਇਸ ਸੰਬੰਧੀ ਫੈਸਲਾ ਕਰਾਂਗਾ। ਕੱਲ੍ਹ ਜਿਹੜੀ ਕਿ ਇਹ ਅਨਾਉਂਸਮੈਂਟ ਕੀਤੀ ਜਾਂਦੀ ਹੈ ਤੇ ਅੱਜ Sukhbir Singh Badal Harjinder Singh Dhami ਦੇ ਗ੍ਰਹਿ ਵਿਖੇ ਪਹੁੰਚ ਜਾਂਦੇ ਹੈਗੇ ਨੇ, ਤਾਂ ਇਸ ਤੋਂ ਸਾਫ਼ ਜ਼ਾਹਰ ਹੈ ਕਿ ਜਿਹੜਾ ਕਿਤੇ ਨਾ ਕਿਤੇ Harjinder Singh Dhami ਦਾ ਜਿਹੜਾ ਰੁਖ ਹੈ ਉਹ ਨਰਮ ਹੁੰਦਾ ਜਾ ਰਿਹਾ ਤੇ Harjinder Singh Dhami ਨੂੰ ਮਨਾਉਣ ਦੇ ਲਈ ਖੁਦ ਜਿਹੜਾ ਕਿ Sukhbir Singh Badal ਪਹੁੰਚੇ ਹੈਗੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਹੈਗੇ ਨੇ ਅਤੇ ਜੋ ਵੀ ਉਹਨਾਂ ਦੇ ਮਨਮੁਟਾਵ ਹੈਗੇ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ। ਸੋ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਪੂਰਾ ਸਿਨੈਰੀਓ ਬਣਿਆ ਹੋਇਆ ਹੈ, Harjinder Singh Dhami ਦੇ ਵੱਲੋਂ ਅਚਾਨਕ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਐਲਾਨ ਕਰ ਦੇਣਾ ਕਿ ਮੈਂ ਭਾਈ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ, ਇਹ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਦਬਾਅ ਸੀ। ਇਹ ਜਿਹੜਾ ਕਿ ਬਾਗੀ ਆਗੂਆਂ ਦੇ ਵੱਲੋਂ ਸਾਫ਼ ਤੌਰ ਤੇ ਇਹ ਇਲਜ਼ਾਮ ਲਗਾਏ ਜਾਂਦੇ ਕਿ Harjinder Singh Dhami ਦੇ ਉੱਪਰ ਦਬਾਅ ਹੀ ਇਸ ਕਦਰ ਪਾਇਆ ਗਿਆ ਕਿ ਉਹਨਾਂ ਦੇ ਵੱਲੋਂ ਮਜਬੂਰੀ ਬਸ ਇਹ ਪੂਰਾ ਫੈਸਲਾ ਲਿਆ ਗਿਆ। ਇਹ ਪੂਰੀ ਜਿਹੜੀ ਕੀ ਹੈ ਖੇਡ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਕਿ ਲਾਂਭੇ ਕਰ ਦਿੱਤਾ ਜਾਂਦਾ ਹੈ ਅਹੁਦੇ ਦਾ ਅਹੁਦੇ ਤੋਂ ਜਥੇਦਾਰੀ ਦੇ। ਇਸ ਤੋਂ ਬਾਅਦ ਜਿਹੜਾ ਕੀ ਹੈ ਸਾਬਕਾ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਤੇ ਫਿਰ ਉਸ ਪੋਸਟ ਤੋਂ ਬਾਅਦ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਕੀ ਹੈ Harjinder Singh Dhami ਦੇ ਵੱਲੋਂ ਸਤਾਰਾਂ ਫਰਵਰੀ ਨੂੰ ਇਹ ਅਨਾਉਂਸਮੈਂਟ ਕਰਨੀ ਕਿ ਮੈਂ SGPC ਦੇ ਪ੍ਰਧਾਨਗੀ ਦੇ ਅਹੁਦੇ ਤੋਂ ਆਪਣਾ ਅਸਤੀਫਾ ਦਿੰਦਾ, ਜਿਸ ਤੋਂ ਬਾਅਦ ਇਹ ਜਿਹੜਾ ਕੀ ਹੈ ਪੂਰਾ ਜਿਹੜੀ ਕਿ ਇਹ ਗੇਮ ਹੈਗੀ ਆ ਉਹ ਹੋਰ ਹੀ ਰੁਖ ਲੈਂਦੀ ਹੋਈ ਨਜ਼ਰ ਆਉਂਦੀ ਹੈ। ਜਿਸ ਤੋਂ ਬਾਅਦ ਲਗਾਤਾਰ ਉਂਗਲੀਆਂ ਉੱਠ ਰਹੀਆਂ ਸਨ akali dal ਦੇ ਉੱਪਰ ਕਿ ਉਹਨਾਂ ਦੇ ਵੱਲੋਂ ਇਸ ਕਦਰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ Harjinder Singh Dhami ਨੂੰ ਕਿ ਉਹਨਾਂ ਦੇ ਜਿਹੜੇ ਕਿ ਫੈਸਲੇ ਨੇ ਉਹਨਾਂ ਨੂੰ ਲੈਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਜਿਹੜਾ ਕੀ ਹੈ ਗਿਆਨੀ ਰਘਵੀਰ ਸਿੰਘ ਨੂੰ ਵੀ ਲਾਂਭੇ ਕਰੋ। ਇਹ ਕਿਤੇ ਨਾ ਕਿਤੇ ਜਿਹੜੇ ਕਿ ਇਲਜ਼ਾਮ ਨੇ ਰਖੜਾ ਦੇ ਵੱਲੋਂ ਲਗਾਏ ਗਏ ਸਨ, ਬਾਗੀ ਧਿਰ ਦੇ ਆਗੂਆਂ ਦੇ ਵੱਲੋਂ ਇਹ ਜਿਹੜੇ ਕਿ ਐਲੀਗੇਸ਼ਨ ਲਗਾਏ ਗਏ ਸਨ ਕਿ ਉਹਨਾਂ ਦੇ ਉੱਪਰ ਦਬਾਅ ਪਾਇਆ ਜਾ, ਜਿਸ ਕਰਕੇ Harjinder Singh Dhami ਦੇ ਮਨ ਜਿਹੜਾ ਕੀ ਆ ਉਹ ਕਿਤੇ ਨਾ ਕਿਤੇ ਉਹ ਸਾਈਡ ਤੋਂ ਹੁੰਦਾ ਨਜ਼ਰ ਆ ਰਿਹਾ ਤੇ ਉਹਨਾਂ ਦੀ ਜ਼ਿਆਦਾ ਇਨਵੋਲਵਮੈਂਟ ਵੀ ਨਹੀਂ ਦੇਖੀ ਜਾ ਰਹੀ ਸੀਗੀ। ਜ਼ਿਆਦਾ ਤੋਂ ਜ਼ਿਆਦਾ ਉਹ ਜਿਹੜਾ ਕੀ ਹੈ ਹੋਰਨਾਂ ਗਤੀਵਿਧੀਆਂ ਤੋਂ ਵੀ ਕਿਤੇ ਨਾ ਕਿਤੇ ਕਿਨਾਰਾ ਕਰਦੇ ਹੋਏ ਦੇਖੇ ਜਾ ਰਹੇ ਸੀ। ਹੁਣ ਤੇ ਹੁਣ ਜਿਵੇਂ ਕਿ Sukhbir Singh Badal ਪਹੁੰਚੇ ਹੈਗੇ ਨੇ, ਸੋ ਉਮੀਦ ਜਾਗੀ ਹੈ ਕਿ Harjinder Singh Dhami ਮੁੜ ਤੋਂ ਵਾਪਸੀ ਕਰ ਸਕਦੇ ਹਨ। ਸੋ ਇਸੇ ਖਬਰ ਤੇ ਵਧੇਰੇ ਅਪਡੇਟ ਨਿਊਜ਼ ਡੈਸਕ ਤੋਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਸੋ ਵਿਵੇਕ, ਕਿਤੇ ਨਾ ਕਿਤੇ ਉਮੀਦ ਹੁਣ ਜਾਗੀ ਹੈ ਕਿ ਐਡਵੋਕੇਟ ਧਾਮੀ ਦੁਬਾਰਾ ਤੋਂ ਕਮਾਨ ਸੰਭਾਲ ਸਕਦੇ ਨੇ SGPC ਦੀ?
ਜੀ ਬਿਲਕੁਲ ਸੁਖਬੀਰ, ਤਾਂ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਪਰਮਿੰਦਰ, ਤਾਂ ਪਿਛਲੇ ਲੰਬੇ ਸਮੇਂ ਤੋਂ Sukhbir Singh Badal ਹੋਰੀ ਜਿਹੜਾ ਨੇ ਉਹ ਆਪਣੇ ਰੁਝੇਵਿਆਂ ਕਰਕੇ ਜਿਹੜਾ ਨੇ ਉਹ ਬਿਜ਼ੀ ਸਨ, ਤਾਂ ਉਦੋਂ ਤੋਂ ਹੀ ਲਗਾਤਾਰ ਕਿਆਸਰਾਈਆਂ ਇਹ ਲਾਈਆਂ ਜਾ ਰਹੀਆਂ ਸੀ ਕਿ ਜਦੋਂ Sukhbir Singh Badal ਉਹਨਾਂ ਨੂੰ ਮਨਾਉਣ ਦੇ ਲਈ ਜਾ ਸਕਦੇ ਨੇ।
ਹੂੰ ਹੂੰ
ਕੁੱਲ ਮਿਲਾ ਕੇ ਪਰਵਿੰਦਰ, ਜੇ ਹੁਣ ਤੱਕ ਦੇਖਿਆ ਜਾਵੇ ਤਾਂ ਪੰਜ ਮੁਲਾਕਾਤਾਂ ਜਿਹੜੀਆਂ ਨੇ Harjinder Singh Dhami ਹੋਰਾਂ ਨਾਲ ਪਹਿਲਾਂ ਹੋ ਚੁੱਕੀਆਂ ਨੇ। ਇਹ ਛੇਵੀਂ ਮੁਲਾਕਾਤ ਹੈ ਜਿਹੜੀ ਖੁਦ ਕਰਨ ਦੇ ਲਈ Sukhbir Singh Badal ਉਹਨਾਂ ਦੇ ਘਰ ਪਹੁੰਚੇ ਨੇ।
ਜੀ ਹੂੰ ਹੂੰ
ਤਾਂ ਸਾਨੂੰ ਸਭ ਤੋਂ ਪਹਿਲਾਂ ਦੇਖਣਾ ਚਾਹੀਦਾ ਹੈ ਕਿ ਕਦੋਂ ਕਦੋਂ ਤੋਂ ਜਿਹੜੀ ਜੇ ਕਾਰਵਾਈਆਂ ਚੱਲਦੀਆਂ ਨੇ। ਆਲਮੋਸਟ ਪੰਦਰਾਂ ਤਰੀਕ ਦੇ ਕੋਲ ਦਾ ਉਹ ਸਮਾਂ ਹੁੰਦਾ ਹੈ ਪਰਵਿੰਦਰ, ਜਦੋਂ ਜਿਹੜਾ ਨੇ ਸੋਲਾਂ ਫਰਵਰੀ ਨੂੰ ਜਿਹੜਾ Harjinder Singh Dhami ਉਹ ਅਸਤੀਫਾ ਦੇ ਦਿੰਦੇ ਨੇ, ਤਾਂ ਉਸ ਤੋਂ ਬਾਅਦ ਪਹਿਲੇ ਦਿਨ ਉੱਨੀ ਫਰਵਰੀ ਨੂੰ shiromani_akali_dal ਦਾ ਇੱਕ ਵਫਦ ਜਿਹੜਾ ਜਿਹੜਾ ਦਲਜੀਤ ਸਿੰਘ ਚੀਮਾ ਤੇ ਹੋਰ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮਿਲਣ ਜਾਂਦੇ ਨੇ ਧਾਮੀ ਸਾਹਿਬ ਨਾਲ।
ਹੂੰ ਜੀ ਹੂੰ ਜੀ ਹੂੰ
ਤਾਂ ਉਸ ਤੋਂ ਬਾਅਦ ਪੱਚੀ ਫਰਵਰੀ ਨੂੰ ਬਿਕਰਮ ਸਿੰਘ ਮਜੀਠੀਆ ਮਿਲਣ ਜਾਂਦੇ ਨੇ।
ਜੀ
ਉਸ ਤੋਂ ਬਾਅਦ ਅਠਾਈ ਫਰਵਰੀ ਨੂੰ ਜਥੇਦਾਰ ਉਸ ਸਮੇਂ ਦੇ ਗਿਆਨੀ ਰਘਬੀਰ ਸਿੰਘ, ਜਿਹੜੇ ਹੁਣ ਸਾਬਕਾ ਜਥੇਦਾਰ ਨੇ ਤੇ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਦੇ, ਉਹ ਮਿਲਣ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਦੋ ਮਾਰਚ ਨੂੰ SGPC ਦੀ ਅੰਤਰਿਮ ਕਮੇਟੀ ਦੇ ਪੰਜ ਮੈਂਬਰਾਂ ਦਾ ਇੱਕ ਵਫਦ ਮਿਲ ਕੇ ਆਉਂਦਾ ਹੈ, ਤੇ ਸਤਾਰਾਂ ਮਾਰਚ ਨੂੰ ਕੱਲ ਯਾਨੀ ਕਿ ਸਾਰੀ ਕਮੇਟੀ ਜਿਹੜੀ ਅੰਤਰਿਮ ਕਮੇਟੀ, ਉਹਨੇ ਮੀਟਿੰਗ ਤੋਂ ਬਾਅਦ ਹਰਜਿੰਦਰ ਸਿੰਘ ਨਾਲ ਮੁਲਾਕਾਤ ਕੀਤੀ ਹੈ।
ਜੀ ਜੀ
ਤੇ ਦੇ ਦਰਮਿਆਨ ਅੱਜ Sukhbir Singh Badal ਉਹਨਾਂ ਦੇ ਘਰ ਪਹੁੰਚ ਗਏ ਨੇ ਮੁਲਾਕਾਤ ਕਰਨ ਦੇ ਲਈ।
ਹੂੰ
ਜਦੋਂ ਤੱਕ ਅਸੀਂ ਇਹ ਖਬਰ ਨਸ਼ਰ ਕਰ ਰਹੇ ਹਾਂ ਪਰਵਿੰਦਰ, ਉਦੋਂ ਤੱਕ ਹਜੇ ਮੀਟਿੰਗ ਜਿਹੜੀ ਹੈ ਉਹ ਦੋਵਾਂ ਆਗੂਆਂ ਦੇ ਦਰਮਿਆਨ ਚੱਲ ਰਹੀ ਹੈ। Sukhbir Singh Badal ਪਹੁੰਚੇ ਨੇ, ਨਾਲ ਉਹਨਾਂ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਨੇ ਬਲਵਿੰਦਰ ਸਿੰਘ ਭੁੰਦੜ, ਉਹ ਪਹੁੰਚੇ ਨੇ।
ਜੀ ਹੂੰ
ਤੇ ਇਸ ਸਮੇਂ ਅੱਜ ਦਾ ਦਿਨ ਜੇਕਰ ਹੈ ਬਹੁਤ ਖਾਸ ਹੈ ਪਰਵਿੰਦਰ, ਕਿਉਂਕਿ ਅੱਜ ਇੱਕ ਪਾਸੇ Harjinder Singh Dhami ਉਹਨਾਂ ਨੂੰ ਮਨਾਉਣ ਦੀਆਂ ਕਵਾਇਤਾਂ ਚੱਲ ਰਹੀਆਂ ਨੇ, ਦੂਸਰੇ ਪਾਸੇ ਹਰਜਿੰਦਰ ਸਿੰਘ ਧਾਮੀ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਮੁਖੀ ਥਾਪੇ ਗਏ ਸੀਗੇ, ਉਹਦੇ ਵੱਲੋਂ ਅੱਜ ਅਠਾਰਾਂ ਮਾਰਚ ਨੂੰ ਭਰਤੀ ਮੁਹਿੰਮ ਵੀ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦਾ ਲਗਾਤਾਰ ਵਿਰੋਧ shiromani_akali_dal ਦੇ ਵੱਲੋਂ ਕੀਤਾ ਜਾ ਰਿਹਾ।
ਸੋ ਹੂੰ ਜੀ ਹੂੰ ਸੋ ਸੋ ਇੱਕ ਇੱਕ ਵੱਡਾ ਸਵਾਲ ਇਹ ਇਹ ਵੀ ਜ਼ਿਹਨ ਦੇ ਵਿੱਚ ਆਂਦਾ ਵਿਵੇਕ ਕਿ ਆਖਰਕਾਰ Harjinder Singh Dhami ਨੂੰ ਮਨਾਉਣ ਦੇ ਲਈ ਇੰਨੀ ਇੰਨੀ ਜਦੋਜਹਿਦ ਕਿਉਂ?
ਤਾਂ ਬਿਲਕੁਲ ਕਿਤੇ ਨਾ ਕਿਤੇ
ਹੋਰ ਵੀ ਤਾਂ ਲੀਡਰ ਹੈਗੇ ਨੇ ਜਿਹੜੇ ਕਿ ਆਪਣੀ ਜਿਹੜੇ ਕਿ ਇਸ ਅਹੁਦੇ ਦੇ ਉੱਪਰ ਬੈਠਣ ਦੀ ਜਿਹੜੀ ਕਿ ਪੂਰੀ ਸਮਰੱਥਾ ਰੱਖਦੇ ਹੈਗੇ ਨੇ।
ਦੇਖੋ ਪਰਵਿੰਦਰ, ਜਿਹੜੇ Harjinder Singh Dhami ਨੇ ਉਹ ਇੱਕ ਸੁਲਝੇ ਹੋਏ ਆਗੂ ਨੇ ਤੇ ਪੰਥਕ ਚਿਹਰਿਆਂ ਦੇ ਵਿੱਚ ਵੀ ਕਾਫੀ ਉੱਚਾ ਰਸੂਖ ਰੱਖਦੇ ਨੇ। ਇਸ ਤੋਂ ਇਲਾਵਾ ਐਡਵੋਕੇਟ ਨੇ, ਇਸ ਤੋਂ ਇਲਾਵਾ ਉਹਨਾਂ ਦੀ ਇੱਕ ਵੱਖਰੀ ਪਛਾਣ ਹੈ, ਬਹੁਤ ਸੋਚ ਸਮਝ ਕੇ ਤੁਲੀ ਗੱਲ ਕਰਨ ਦੇ ਲਈ ਉਹਨਾਂ ਨੂੰ ਜਾਣਿਆ ਜਾਂਦਾ ਹੈ ਤੇ ਕਾਫੀ ਪੰਥਕ ਸਿਆਸਤ ਦੇ ਵਿੱਚ ਉੱਚਾ ਕਿਰਦਾਰ ਹੈ ਉਹਨਾਂ ਦਾ, ਉੱਚੇ ਆਗੂ ਨੇ।
ਹੂੰ
ਤਾਂ ਲਗਾਤਾਰ ਇਸ ਕਰਕੇ ਵੀ ਜਦੋਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਹੈ ਤਾਂ ਉਹਨਾਂ ਨੂੰ ਮਨਾਉਣ ਦੀਆਂ ਕਵਾਇਤਾਂ ਚੱਲ ਰਹੀਆਂ ਨੇ।
ਜੀ
ਜੋ ਹਜੇ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਪਰਵਿੰਦਰ ਗੱਲ ਨਿਕਲ ਕੇ ਆ ਰਹੀ ਹੈ, ਉਹ ਗੱਲ ਇਹ ਨਿਕਲ ਕੇ ਆ ਰਹੀ ਹੈ ਕਿ ਸ਼ਾਇਦ ਜਿਵੇਂ ਹੁਣ ਬਹੁਤ ਜਲਦ SGPC ਦਾ ਬਜਟ ਪੇਸ਼ ਹੋਣਾ ਹੈ, ਤਾਂ ਜਿਹੜੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਹੈ ਜਾਂ SGPC ਦੀ ਲੀਡਰਸ਼ਿਪ ਹੈ, ਉਹ ਇਹ ਚਾਹੁੰਦੀ ਹੈ ਕਿ ਉਹ ਜਿਹੜਾ ਬਜਟ ਹੈ, ਜਿਹੜਾ ਬਜਟ ਪੇਸ਼ ਕੀਤਾ ਜਾਣਾ ਹੈ, ਇਜਲਾਸ ਹੈ ਬਜਟ ਦਾ, ਉਹ Harjinder Singh Dhami ਦੀ ਰਹਿਨੁਮਾਈ ਹੇਠ ਹੋਵੇ।
ਹੂੰ ਹੂੰ
ਤਾਂ ਇਸ ਕਰਕੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਮਨਾਉਣ ਦੀਆਂ ਕਵਾਇਤਾਂ ਜਿਹੜੀਆਂ ਨੇ ਉਹ ਜ਼ਿਆਦਾ ਚੱਲ ਰਹੀਆਂ ਨੇ।
ਜੀ। ਸੋ ਵਿਵੇਕ, ਕਿਤੇ ਨਾ ਕਿਤੇ ਧਾਮੀ ਦਾ ਵੀ ਰੁਖ ਪਹਿਲਾਂ ਨਾਲੋਂ ਹੁਣ ਨਰਮ ਨਜ਼ਰ ਆ ਰਿਹਾ। ਉਹਨਾਂ ਦੇ ਵੱਲੋਂ ਕੱਲ ਜਿਹੜਾ ਕਿ ਅਸਤੀਫਾ ਨਾਮਨਜ਼ੂਰ ਹੋਣ ਤੋਂ ਬਾਅਦ ਕਿਹਾ ਕਿ ਮੈਨੂੰ ਸੋਚਣ ਦਾ ਥੋੜਾ ਵਕਤ ਦਿਓ। ਸੋ ਕਿਤੇ ਨਾ ਕਿਤੇ ਲੱਗਦਾ ਕਿ ਉਹ ਵੀ ਜਿਹੜਾ ਕਿ ਹੁਣ ਥੋੜਾ ਵਾਪਸੀ ਦੇ ਵੱਲ ਜ਼ਿਆਦਾ ਝੁਕਾਅ ਰੱਖ ਰਹੇ ਹੈਗੇ ਨੇ।
ਬਿਲਕੁਲ ਪ੍ਰਵਿੰਦਰ, ਦੇਖੋ ਪੰਜ ਮੁਲਾਕਾਤਾਂ ਦੇ ਵਿੱਚੋਂ ਇੱਕ ਮੁਲਾਕਾਤ ਹਰਜਿੰਦਰ ਸਿੰਘ ਧਾਮੀ ਹੋਰੀ ਬਾਅਦ ਚ ਵੀ ਕਰਕੇ ਆਏ ਨੇ। ਜਿਸ ਦਿਨ ਜਥੇਦਾਰ ਉਸ ਸਮੇਂ ਦੇ ਗਿਆਨੀ ਰਘਬੀਰ ਸਿੰਘ ਹੋਰੀ ਮੁਲਾਕਾਤ ਕਰਕੇ ਆਉਂਦੇ ਨੇ ਦੋ ਮਾਰਚ ਅਠਾਈ ਫਰਵਰੀ ਨੂੰ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਖੁਦ ਜਥੇਦਾਰ ਸਾਹਿਬਾਨ ਨਾਲ ਮੁਲਾਕਾਤ ਕਰਨ ਦੇ ਲਈ ਅਕਾਲ ਤਖਤ ਸਾਹਿਬ ਤੇ ਆਉਂਦੇ ਨੇ।
ਹੂੰ
ਤੇ ਉਸ ਦਿਨ ਫਿਰ ਜਦੋਂ ਆਉਂਦੇ ਨੇ ਤਾਂ ਮੀਡੀਆ ਦੇ ਵੱਲੋਂ ਜਦੋਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾਂਦੇ ਨੇ, ਉਹ ਕਹਿੰਦੇ ਦੇਖੋ ਜੀ ਮੈਂ ਤਾਂ ਸਪਸ਼ਟ ਸਟੈਂਡ ਹੈ ਕਿ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਵਾਂਗਾ, ਪਰ ਕੱਲ ਜੋ ਉਹਦਾ ਬਿਆਨ ਆਇਆ ਕਿ ਮੈਂ ਸੋਚ ਸਮਝ ਕੇ ਹਜੇ ਮੈਂ ਇਸ ਦੇ ਬਾਰੇ ਸੋਚ ਰਿਹਾ, ਸੋਚ ਕੇ ਕੋਈ ਜਲਦ ਫੈਸਲਾ ਜਿਹੜਾ ਜ਼ਰੂਰ ਲੈ ਸਕਦਾ, ਤਾਂ ਕਿਤੇ ਨਾ ਕਿਤੇ ਇੰਟਿਊਸ਼ਨ ਜ਼ਰੂਰ ਦਿੱਤੀਆਂ ਗਈਆਂ ਉਹਨਾਂ ਦੇ ਵੱਲੋਂ, ਹਿੰਟ।
ਜੀ ਹੂੰ ਸੋ ਸੋ ਇਹ ਪਲੱਸ ਪੁਆਇੰਟ ਹੋ ਜਾਂਦਾ ਇਹਨਾਂ ਦੇ ਇਹਨਾਂ ਦੇ ਲਈ ਪਲੱਸ ਪੁਆਇੰਟ ਹੋ ਜਾਂਦਾ। ਚਲੋ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈਗੀ ਹੈ ਮੁਲਾਕਾਤ ਕਰਨ ਦੀ ਜਾਂ ਫਿਰ ਜੋ ਤਮਾਮ ਕੋਸ਼ਿਸ਼ਾਂ ਸੀਗੀਆਂ ਮਨਾਉਣ ਦੀ, ਉਹ ਤਾਂ ਰੰਗ ਲਿਆ ਰਹੀਆਂ ਨੇ।
ਬਿਲਕੁਲ। ਸੋ ਪਰਵਿੰਦਰ ਦੇਖੋ ਇੱਕ ਇਤਿਹਾਸ ਦੇ ਵਿੱਚ ਕੁਝ ਗੱਲਾਂ ਨੇ ਜਿਹੜੀਆਂ ਨਹੀਂ ਬਦਲੀਆਂ ਜਾਂਦੀਆਂ। ਦੇਖੋ ਪਹਿਲਾਂ ਵੀ ਇਹ ਗੱਲ ਚੱਲਦੀ ਸੀ ਕਿ ਜਦੋਂ ਕਿਸੇ ਵੀ ਸਿਆਸਤਦਾਨ ਕੋਈ ਰੁੱਸ ਜਾਂਦਾ ਸੀ, ਖਾਸ ਕਰਕੇ ਸ਼੍ਰੋਮਣੀ akali dal ਦਾ, ਤਾਂ ਫਿਰ ਜੋ ਪਤਾ ਲੱਗਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਤਾਂ ਤੜਕੇ ਸਵੇਰੇ ਉਹਦੇ ਘਰ ਜਾ ਕੇ ਉਹਦੇ ਨਾਲ ਚਾਹ ਪੀਂਦੇ ਸੀਗੇ।
ਹੂੰ ਹੂੰ
ਤੇ ਜੇ ਉਹਨਾਂ ਨੇ ਇੱਕ ਵਾਰੀ ਕਿਸੇ ਦੇ ਘਰ ਜਾ ਕੇ ਚਾਹ ਪੀ ਲਈ ਜਾਂ ਆਪਣਾ ਹੱਥ ਉਹਦੇ ਮੋਢੇ ਤੇ ਰੱਖਤਾ, ਤਾਂ ਉਹ ਬੰਦਾ ਫਿਰ ਜਿੰਨਾ ਮਰਜ਼ੀ ਗੁੱਸੇ ਹੋਇਆ ਹੋਵੇ ਉਹ ਮੰਨ ਜਾਂਦਾ ਸੀ।
ਜੀ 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 ਹੂੰ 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 ਜੀ
ਇਹੀ ਸੇਮ ਚੀਜ਼ਾਂ sukhbir singh badal ਉਹਨਾਂ ਲਈ ਵੀ ਕਹੀਆਂ ਜਾਂਦੀਆਂ ਨੇ। ਤੁਸੀਂ ਕਿੰਨੇ ਸਾਰੇ ਚਿਹਰੇ ਦੇਖੇ ਹੋਣਗੇ, ਬੀਬੀ ਜਗੀਰ ਕੌਰ ਜਿਹੜੇ ਕਿਸੇ ਸਮੇਂ ਨਾਰਾਜ਼ ਹੋ ਕੇ ਪਾਰਟੀ ਚੋਂ ਬਾਹਰ ਹੋ ਗਏ ਸੀ।
ਹੂੰ
ਇਸ ਤੋਂ ਇਲਾਵਾ ਢੀਂਡਸਾ ਪਰਿਵਾਰ ਜਿਹੜਾ ਬਾਦਲ ਪਰਿਵਾਰ ਨਾਲ ਵੱਖ ਹੋ ਗਿਆ ਸੀ, ਉਹਨਾਂ ਨੇ ਸ਼੍ਰੋਮਣੀ akali dal ਦਾ ਜਿਹੜਾ ਸਾਥ ਛੱਡਤਾ ਸੀ।
ਢੀਂਡਸਾ ਹੋ ਗਏ ਜੀ। ਹੂੰ
ਫਿਰ ਆਪਣਾ ਪਰਮਜੀਤ ਸਿੰਘ ਸਰਨਾ ਹੋਣੀ ਕਿਸੇ ਸਮੇਂ ਨਾਰਾਜ਼ ਸੀਗੇ, ਉਹ ਵੀ ਪਾਰਟੀ ਛੱਡ ਕੇ ਚਲੇ ਗਏ ਸੀਗੇ।
ਹੂੰ
ਤਾਂ ਇਹਨਾਂ ਨੂੰ ਵਾਪਸ ਲਿਆਉਣ ਦੀਆਂ ਕਵਾਇਤਾਂ ਤਾਂ ਨਾਲ ਦੀ ਨਾਲ ਜਿਹੜਾ Sukhbir singh badal ਹੋਰਾਂ ਨੇ ਕੀਤੀਆਂ। ਤੁਹਾਨੂੰ ਯਾਦ ਹੋਏਗਾ ਕਿ ਬੀਬੀ ਜਗੀਰ ਕੌਰ ਉਹਨਾਂ ਦੇ ਘਰ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉੱਥੇ ਉਚੇਚੇ ਤੌਰ ਦੇ ਉੱਤੇ ਪ੍ਰਧਾਨ ਸਾਹਿਬ ਪਹੁੰਚੇ ਸੀਗੇ ਉਸ ਸਮੇਂ ਦੇ Sukhbir singh badal.
ਜੀ ਹੂੰ
ਫਿਰ ਢੀਂਡਸਾ ਸਾਹਿਬ ਦੇ ਘਰੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਉਦੋਂ ਵੀ Sukhbir singh badal ਉਹਨਾਂ ਦੇ ਘਰ ਉਹਨਾਂ ਨੂੰ ਮਨਾਉਣ ਜਾਂਦੇ ਨੇ।
ਜੀ ਹੂੰ
ਤਾਂ ਜ਼ਰੂਰ ਇਹ ਆਪਾਂ ਕਿਆਸਰਾਈਆਂ ਲਾ ਸਕਦੇ ਹਾਂ ਕਿ ਜੇ ਹੁਣ Sukhbir singh badal ਗਏ ਨੇ ਤਾਂ ਸ਼ਾਮ ਤੱਕ ਇਹ ਜ਼ਰੂਰ ਹੋ ਸਕਦਾ ਹੈ ਐਲਾਨ ਸ਼ਾਇਦ Sukhbir singh badal ਹੋਰਾਂ ਦੇ ਨਾਲ ਹੀ ਖੜ ਕੇ ਜਿਹੜੇ ਧਾਮੀ ਸਾਹਿਬ ਕਹਿ ਦੇਣ ਕਿ ਸਾਡੀ ਵਾਪਸੀ ਹੈ ਜਿਹੜੀ ਉਹ ਹੋ ਰਹੀ ਹੈ।
ਹੂੰ ਸੋ ਬਾਕੀ ਕਿਤੇ ਨਾ ਕਿਤੇ ਹੁਣ ਸਾਰੇ ਦੇ ਨਜ਼ਰਾਂ ਵੀ ਟਿਕੀਆਂ ਹੋਈਆਂ ਨੇ, ਲੱਗਦਾ ਕਿ ਜਿਹੜਾ ਕਿ ਮਸਲਾ ਹੈਗਾ ਸੁਲਝ ਜੂਗਾ ਜੇਕਰ ਧਾਮੀ ਆਪਣਾ ਅਸਤੀਫਾ ਵਾਪਸ ਲੈ ਲੈਂਦੇ ਨੇ?
ਬਿਲਕੁਲ ਪ੍ਰਵਿੰਦਰ, ਦੇਖੋ ਹਜੇ ਇੱਕ ਪਾਸੇ ਮੁਲਾਕਾਤ ਜਿਹੜੀ ਆ ਉਹ ਚੱਲ ਰਹੀ ਹੈ ਜਥੇਦਾਰ ਸਾਹਿਬਾਨਾਂ ਦੇ ਨਾਲ ਪੰਜ ਮੈਂਬਰੀ ਕਮੇਟੀ ਦੀ, ਤਾਂ ਹਜੇ ਤਾਂ ਮੋਸਟਲੀ ਜੇਕਰ ਆਪਾਂ ਪੂਰਾ ਸਿਨੈਰੀਓ ਦੇਖੀਏ ਤਾਂ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਨਾਲ ਕੋਈ ਵਿਵਾਦ ਜੁੜੇ ਹੀ ਨਹੀਂ ਰਿਹਾ, ਕਿਉਂਕਿ ਪੰਜ ਮੈਂਬਰੀ ਕਮੇਟੀ ਨੂੰ ਜੋ ਹੁਕਮ ਸੁਣਾਏ ਗਏ ਸੀ ਜੀ ਪੰਜ ਮੈਂਬਰੀ ਕਮੇਟੀ ਨੂੰ ਜੋ ਹੁਕਮ ਸੁਣਾਏ ਗਏ ਸੀ ਦੋ ਤਰੀਕ ਦੀ ਫਸੀਲ ਤੋਂ ਕਿ ਤੁਸੀਂ ਭਰਤੀ ਸ਼ੁਰੂ ਕਰੋ, ਭਰਤੀ ਸ਼ੁਰੂ ਹੋ ਗਈ ਹੈ।
ਹੂੰ ਹੂੰ ਉਹ ਤਾਂ ਸਿਰਫ ਨਾਰਾਜ਼ ਨੇ ਜੀ ਹੂੰ
ਇਸ ਤੋਂ ਇਲਾਵਾ ਜਿਹੜਾ ਗੱਲ ਇਹ ਵੀ ਨਿਕਲ ਕੇ ਆ ਰਹੀ ਸੀ ਕਿ ਧਾਮੀ ਸਾਹਿਬ ਹੋਰਾਂ ਦੇ ਦਿਲ ਦੇ ਉੱਤੇ ਇਸ ਗੱਲ ਦਾ ਕਾਫੀ ਅਸਰ ਪਿਆ ਕਿ ਹਰਪ੍ਰੀਤ ਸਿੰਘ ਹੋਰਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਉਹਨਾਂ ਦੇ ਵੱਲੋਂ ਖਤਮ ਕਰਵਾਈਆਂ ਗਈਆਂ, ਤੇ ਉਸ ਤੋਂ ਬਾਅਦ ਕਹਿੰਦੇ ਜੀ ਹਜੇ ਹੋਰ ਜਥੇਦਾਰਾਂ ਦੇ ਉੱਤੇ ਕਾਰਵਾਈ ਵੀ ਕਰਨੀ ਸੀਗੀ, ਤਾਂ ਇਸ ਕਰਕੇ ਧਾਮੀ ਸਾਹਿਬ ਪਹਿਲਾਂ ਹੀ ਅਸਤੀਫਾ ਦੇ ਗਏ।
ਹੂੰ ਜੀ
ਤੇ ਹੁਣ ਬਾਕੀ ਜਥੇਦਾਰ ਵੀ ਤਾਂ ਬਦਲੇ ਜਾ ਚੁੱਕੇ ਨੇ।
ਹੂੰ ਹੂੰ
ਤਾਂ ਹੁਣ ਇਸ ਵੇਲੇ ਜੋ ਹੋਰ ਖਬਰਾਂ ਨਿਕਲ ਕੇ ਪ੍ਰਵਿੰਦਰ ਸਾਹਮਣੇ ਆ ਰਹੀਆਂ ਨੇ, ਉਹ ਇਹ ਆ ਰਹੀਆਂ ਨੇ ਕਿ ਲਗਾਤਾਰ ਵਿਰੋਧ ਜਿਹੜਾ ਉਹ ਨਵੇਂ ਜਥੇਦਾਰ ਦਾ ਵਧਦਾ ਜਾ ਰਿਹਾ ਹੈ।
ਹੂੰ
ਕਿਤੇ ਨਾ ਕਿਤੇ ਇਸ ਸਮੇਂ ਸ਼੍ਰੋਮਣੀ akali dal ਅੰਦਰ ਖਾਤੇ ਇਹ ਸੋਚ ਰਹੀ ਹੈ ਕਿ ਜੇਕਰ ਅਸੀਂ ਪੁਰਾਣੇ ਜਥੇਦਾਰਾਂ ਨੂੰ ਹੀ ਵਾਪਸ ਲੈ ਆ ਦਈਏ ਜਾਂ ਉਹਨਾਂ ਨੂੰ ਵਾਪਸ ਸੇਵਾਵਾਂ ਦੇ ਦਈਏ ਤਾਂ ਜਿਹੜਾ ਸਾਡਾ ਪੰਥ ਦੇ ਵਿੱਚ ਵਾਪਸੀ ਦਾ ਇੱਕ ਰਸਤਾ ਹੋਰ ਪੱਧਰਾ ਹੋ ਜਾਏਗਾ, ਤੇ ਇਹ ਸਭ ਦੇ ਲਈ ਵੀ ਕਿਤੇ ਨਾ ਕਿਤੇ ਜ਼ਰੂਰੀ ਹੋ ਜਾਂਦਾ ਹੈ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਮਨਾਉਣਾ।
ਜੀ ਹੂੰ ਹੂੰ ਜੀ ਹੂੰ
ਤਾਂ ਇਹ ਵੀ ਇੱਕ ਕਵਾਇਤਾਂ ਚੱਲ ਰਹੀਆਂ ਨੇ, ਪਰ ਹਜੇ ਜਿਹੜਾ ਮੇਨ ਮਸਲਾ ਸਾਹਮਣੇ ਦਿਖ ਰਿਹਾ ਹੈ ਪ੍ਰਵਿੰਦਰ, ਉਹ ਬਜਟ ਦਾ ਹੈ, ਕਿਉਂਕਿ ਬਜਟ ਦੇ ਵਿੱਚ ਕਿਹਨੂੰ ਕਿੰਨਾ ਜਾਣਾ ਹੈ, ਕਿੰਨਾ ਉੱਥੇ ਬਜਟ ਹੋਣਾ ਹੈ, ਕੀ ਕੀ ਉਹਦੇ ਬਜਟ ਦੇ ਵਿੱਚ ਬਰੀਕੀਆਂ ਨੇ, ਖਾਮੀਆਂ ਨੇ, ਉਹ ਸਾਰੀਆਂ ਹਰਜਿੰਦਰ ਸਿੰਘ ਧਾਮੀ ਹੋਣੀ ਬਖੂਬੀ ਜਾਣਦੇ ਨੇ, ਤੇ ਇਸ ਕਰਕੇ ਵੀ ਪ੍ਰਾਇੋਰਟੀ ਬਣ ਜਾਂਦੀ ਹੈ।
ਹੂੰ ਸੋ ਸੋ ਜਿਹੜੀ ਸੋ ਜਿਹੜੀ ਚੀਜ਼ ਵਜ੍ਹਾ ਬਣੀ ਸੀਗੀ ਉਹਨਾਂ ਦਾ ਅਸਤੀਫਾ ਦੇਣ ਦੀ, ਉਹਨਾਂ ਦੀ ਨਾਰਾਜ਼ਗੀ ਦੀ, ਕਿ ਪ੍ਰੈਸ਼ਰ ਬਹੁਤ ਹੈਗਾ ਆ ਜਿੱਦਾਂ ਬਾਗੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਇਸ ਗੱਲ ਦਾ ਕੀ ਪ੍ਰੂਫ ਹੈ ਕਿ ਜੇਕਰ ਉਹ ਦੁਬਾਰਾ ਅਹੁਦਾ ਸੰਭਾਲ ਲੈਣ ਕਿ ਅਜਿਹਾ ਨਹੀਂ ਹੋਵੇਗਾ?
ਬਿਲਕੁਲ ਪ੍ਰਵਿੰਦਰ, ਇਹਦੀ ਕੋਈ ਦੇਖੋ ਇਹ ਕੋਈ ਪ੍ਰੂਫ ਨਹੀਂ ਹੈ, ਪਰ ਉਸ ਸਮੇਂ ਜੋ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇੱਕ ਆਧਾਰ ਬਣਾਇਆ ਗਿਆ ਸੀ ਅਸਤੀਫਾ ਦੇਣ ਦਾ, ਉਹ ਬਣਾਇਆ ਗਿਆ ਸੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤੀ ਗਈ ਇੱਕ ਪੋਸਟ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਗੰਭੀਰ
ਹੂੰ ਇਹ ਇਹ ਤਾਂ ਇਹ ਤਾਂ ਜਗਜ਼ਾਹਿਰ ਹੈ ਹੀ ਹੈ, ਇਹ ਤਾਂ ਲੋਕ ਸਾਡੇ ਦਰਸ਼ਕ ਵੀ ਜਿਹੜੇ ਕਿ ਭਲੀ ਭਾਂਤੀ ਸਮਝਦੇ, ਆਧਾਰ ਤਾਂ ਉਹ ਪੋਸਟ ਬਣੀ ਹੈ, ਪਰ ਮਨ ਦੇ ਵਿੱਚ ਸੌ ਸਵਾਲ ਸੀਗੇ ਜਿਨ੍ਹਾਂ ਦਾ ਜਵਾਬ ਜਿਹੜਾ ਕਿ ਉਹਨਾਂ ਨੇ ਇੱਕ ਸ਼ਬਦ ਦੇ ਵਿੱਚ ਦਿੱਤਾ ਕਿ ਮੈਂ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਦਾ।
ਬਿਲਕੁਲ ਦੇਖੋ ਪ੍ਰਵਿੰਦਰ, ਇਹ ਤਾਂ ਸਾਨੂੰ ਸਮਝਣਾ ਪਏਗਾ ਕਿ ਹਰਜਿੰਦਰ ਸਿੰਘ ਧਾਮੀ ਹੋਰੀ ਬਹੁਤ ਲੰਬੇ ਚਿਰ ਤੋਂ ਇੱਕ ਦਬਾਅ ਦੇ ਹੇਠ ਸੀਗੇ। ਹੁਣ ਦਬਾਅ ਉਹਨਾਂ ਦੇ ਉੱਤੇ ਕਿਹੜੇ ਕਿਹੜੇ ਬਣਦੇ ਨੇ ਇਹ ਵੀ ਤਾਂ ਸਾਰਿਆਂ ਨੂੰ ਪਤਾ ਹੈ ਕਿ ਪੰਜ ਮੈਂਬਰੀ ਕਮੇਟੀ ਇੱਕ ਪਾਸੇ ਇਹ ਕਹਿ ਰਹੀ ਸੀ ਕਿ ਜਿਹੜੀ akali dal ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਉਹ ਗਲਤ ਹੈ, ਉਹ ਬੋਗਸ ਹੈ, ਪੰਜ ਮੈਂਬਰੀ ਕਮੇਟੀ ਹੀ ਭਰਤੀ ਕਰ ਸਕਦੀ ਹੈ।
ਹੂੰ ਹੂੰ ਹੂੰ
ਤਾਂ ਇੱਕ ਤਾਂ ਉਹ ਵਾਲਾ ਪ੍ਰੈਸ਼ਰ ਬਿਲਕੁਲ ਬਿਲਡ ਹੋ ਰਿਹਾ ਸੀ ਕਿ ਜੇਕਰ ਉਹ ਇੱਧਰਲੇ ਪਾਸਿਓਂ ਗੱਲ ਕਰਦੇ ਨੇ, ਪੰਜ ਮੈਂਬਰੀ ਕਮੇਟੀ ਦੇ ਹੱਕ ਦੀ ਗੱਲ ਕਰਦੇ ਨੇ ਕਿ ਹਾਂ ਭਾਈ, ਜਿਹੜੀ akali dal ਨੇ ਭਰਤੀ ਕੀਤੀ ਆ ਉਹ ਬੋਗਸ ਹੈ, ਤਾਂ akali dal ਵਾਲੇ ਪਾਸਿਓਂ ਉਹਨਾਂ ਦੇ ਉੱਤੇ ਦਬਾਅ ਪੈਂਦਾ ਸੀ।
ਜੀ ਹੂੰ
ਤੇ ਜੇਕਰ ਉਹ akali dal ਪੱਖ ਦੀ ਗੱਲ ਕਰਦੇ ਸੀ ਕਿ ਨਹੀਂ, ਉਹਨਾਂ ਨੇ ਜੋ ਭਰਤੀ ਕੀਤੀ ਉਹ ਠੀਕ ਹੈ, ਜੇਕਰ ਉਹ ਸਾਡੇ ਵੱਲੋਂ ਭਰਤੀ ਕੀਤੀ ਜਾਂਦੀ ਹੈ ਤਾਂ ਉਹਨਾਂ ਦੀ ਮਾਨਤਾ ਰੱਦ ਹੋ ਜਾਏਗੀ, ਤਾਂ ਪੰਜ ਮੈਂਬਰੀ ਕਮੇਟੀ ਤੋਂ ਫਸਦੇ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਉਲਟ ਜਾ ਰਹੇ ਹਾਂ।
ਹੂੰ ਜੀ ਹੂੰ
ਇਸੇ ਸਭ ਤਰ੍ਹਾਂ ਜਦੋਂ ਤੁਹਾਨੂੰ ਯਾਦ ਹੋਏਗਾ ਕਿ ਦੂਸਰੀ ਮੀਟਿੰਗ ਚੰਡੀਗੜ੍ਹ ਦੇ SGPC ਦਾ ਪੰਜ ਮੈਂਬਰੀ ਕਮੇਟੀ ਦੀ, ਤਾਂ ਉਸ ਸਮੇਂ ਵੀ ਦੋ ਮੰਗਾਂ ਜਿਹੜੀਆਂ ਨੇ ਉਹ ਸਭ ਤੋਂ ਪ੍ਰਾਇੋਰਟੀ ਦੇ ਉੱਤੇ ਜਿਹੜੀਆਂ ਨੇ ਡਿਸਕਸ ਕੀਤੀਆਂ ਗਈਆਂ ਸੀ।
ਹੂੰ
ਉਸ ਦੇ ਵਿੱਚ ਇੱਕ ਸੀ ਭਰਤੀ ਨੂੰ ਲੈ ਕੇ ਕਿ ਜਲਦ ਤੋਂ ਜਲਦ ਅਸੀਂ ਭਰਤੀ ਸ਼ੁਰੂ ਕਰੀਏ, ਤੇ ਦੂਸਰੀ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕਿ ਜਿਹੜੀ ਕਮੇਟੀ ਨੂੰ ਨੇ ਬੋਗਸ ਕਹਿਤਾ ਹਰਪ੍ਰੀਤ ਸਿੰਘ ਉੱਤੇ ਜਿਹੜੀ ਲੈ ਸਕਦੇ ਹੈ।
ਜੀ ਹੂੰ
ਤੇ ਉਸ ਤੋਂ ਅਗਲੀ ਜਿਹੜੀ ਤੀਸਰੀ ਮੀਟਿੰਗ ਗਈ ਸੀ ਉਸ ਦੇ ਵਿੱਚ ਦੋਹਾਂ ਦੇ ਉੱਤੇ ਜਿਹੜਾ ਸਪਸ਼ਟ ਫੈਸਲਾ ਉਹ ਲਿਆ ਜਾਣਾ ਸੀ, ਤੇ ਉਹ ਤੀਸਰੀ ਮੀਟਿੰਗ ਤੋਂ ਪਹਿਲਾਂ ਹੀ ਜਿਹੜਾ Harjinder Singh Dhami ਨੇ ਉਹ ਅਸਤੀਫਾ ਦੇ ਜਾਂਦੇ ਨੇ।
ਹੂੰ
ਤਾਂ ਇਥੋਂ ਸਮਝ ਆਉਂਦਾ ਹੈ ਪ੍ਰਵਿੰਦਰ ਕਿ ਕਿਤੇ ਨਾ ਕਿਤੇ ਦਬਾਅ ਬਣਾ ਦਿੱਤੇ ਜ਼ਰੂਰ ਸੀ।
ਸੋ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਐਡੀ ਸਰਗਰਮੀ ਵੀ ਨਹੀਂ ਦਿਖਾਈ ਗਈ ਜੀ। ਸੋ ਵਿਵੇਕ, ਦੇਖਣ ਦੇ ਵਿੱਚ ਇਹ ਵੀ ਆਇਆ ਕਿ ਸਰਗਰਮ ਵੀ ਨਹੀਂ ਨਜ਼ਰ ਆਏ ਕਿਤੇ ਨਾ ਕਿਤੇ Harjinder Singh Dhami, ਕਿਤੇ ਨਾ ਕਿਤੇ ਸਾਇਲੈਂਟ ਮੋਡ ਤੇ ਜ਼ਿਆਦਾ ਰਹੇ ਹੈਗੇ ਨੇ ਜਦੋਂ ਦੀ ਇਹ ਉਹਨਾਂ ਨੂੰ ਕਮੇਟੀ ਦਾ ਮੁਖੀ ਲਾਇਆ ਗਿਆ ਸੀਗਾ, ਸੱਤ ਮੈਂਬਰੀ ਕਮੇਟੀ ਦਾ। ਸੋ ਵਿਵੇਕ, ਸੁਣ ਪਾ ਰਹੇ ਹੋ? ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਤਮਾਮ ਜਾਣਕਾਰੀਆਂ ਸਾਂਝੇ ਕੀਤੇ ਗਏ ਮੇਰੇ ਸਹਿਯੋਗੀ ਵਿਵੇਕ ਕੁਮਾਰ ਦੇ ਵੱਲੋਂ, ਤਾਂ ਕਿਤੇ ਨਾ ਕਿਤੇ ਗੱਲ ਦਾ ਇਸ਼ਾਰਾ ਜ਼ਰੂਰ ਹੈਗਾ ਕਿ ਜੀ ਸੋ ਕਿਤੇ ਨਾ ਕਿਤੇ ਗੱਲ ਦਾ ਇਸ਼ਾਰਾ ਜ਼ਰੂਰ ਹੈਗਾ ਕਿ ਐਡਵੋਕੇਟ Harjinder Singh Dhami ਜਿਹੜੇ ਹੈਗੇ ਨੇ ਉਹ ਵਾਪਸੀ ਨੂੰ ਲੈ ਕੇ ਜਿਹੜਾ ਕਿ ਕੋਈ ਨਾ ਕੋਈ ਐਲਾਨ ਕਰ ਸਕਦੇ ਹੈਗੇ।
ਪ੍ਰਵਿੰਦਰ।
ਜਿਸ ਤਰ੍ਹਾਂ sukhbir singh badal ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈਗੀ ਹੈ, ਹਲੇ ਵੀ ਜਿਹੜੀ ਕਿ ਬੰਦ ਕਮਰਾ ਮੀਟਿੰਗ ਹੈ ਉਹ ਚੱਲ ਰਹੀ ਹੈਗੀ ਹੈ। ਤਮਾਮ ਜੋ ਸਵਾਲ ਹੈਗੇ ਨੇ Harjinder Singh Dhami ਦੀ ਨਾਰਾਜ਼ਗੀ ਦੀ ਵਜ੍ਹਾ ਬਣੇ ਹੋਏ ਹੈਗੇ ਨੇ। ਔਰ ਸੋ ਕਿਤੇ ਨਾ ਕਿਤੇ ਇਹ ਜਿਹੜਾ ਕੀ ਹੈ ਜ਼ਰੂਰ ਕਿਆਸਾਂ ਕਿਆਸਾਂ ਲਾਈਆਂ ਜਾ ਰਹੀਆਂ ਹੈ ਕਿ ਧਾਮੀ ਜਿਹੜੇ ਹੈਗੇ ਨੇ ਉਹ ਦੁਬਾਰਾ ਤੋਂ ਆਪਣਾ ਜਿਹੜਾ ਕੀ ਹੈ SGPC ਦੇ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਜਿਹੜਾ ਕਿ ਵਾਪਸੀ ਦਾ ਫੈਸਲਾ ਕਰ ਸਕਦੇ ਨੇ। ਇਸ ਤੋਂ ਪਹਿਲਾਂ ਵੀ ਪੰਜ ਮੁਲਾਕਾਤਾਂ ਹੋ ਚੁੱਕੀਆਂ ਹੈਗੀਆਂ ਨੇ, ਵੱਖ-ਵੱਖ ਜਿਹੜੇ ਕਿ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ, Harjinder Singh Dhami ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਸੇ ਲੜੀ ਦੇ ਤਹਿਤ ਜਿਹੜਾ ਕਿ sukhbir singh badal ਅੱਜ ਹੁਸ਼ਿਆਰਪੁਰ ਵਿਖੇ ਸਥਿਤ ਐਡਵੋਕੇਟ Harjinder Singh Dhami ਦੇ ਗ੍ਰਹਿ ਵਿਖੇ ਪਹੁੰਚੇ ਹੈਗੇ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਤੇ ਜਿਵੇਂ ਪੰਥਕ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਸਰਗਰਮੀਆਂ ਦੇ ਉੱਪਰ ਹਰ ਕਿਸੇ ਦਾ ਇਹੀ ਜਿਹੜਾ ਕੀ ਹੈ ਜ਼ਿਆਦਾ ਧਿਆਨ ਹੈਗਾ ਕਿ ਕਦੋਂ Harjinder Singh Dhami ਇਸ ਸੰਬੰਧੀ ਆਪਣਾ ਫੈਸਲਾ ਲੈਣਗੇ, ਕਿ ਹੁਣ ਉਹ ਆਪਣਾ ਅਸਤੀਫਾ ਵਾਪਸ ਲੈਣਗੇ ਜਾਂ ਫਿਰ ਕੀ ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਵੇਗਾ, ਥੋੜੀ ਦੇਰ ਦੇ ਵਿੱਚ ਹੀ ਸਪਸ਼ਟ ਹੋ ਜਾਵੇਗਾ।